ਲੁੱਟ ਕੇ ਕੀਤਾ ਜਦੋਂ ਬਜਾਰਾ ਉਹਨਾਂ ਸਿਖਾਂ ਦੇ ਕੱਪੜਿਆਂ ਨੂੰ ਗਿਰਪਤਾ ਨਾ ਕਰਦਾ ਫੋਟਲਾ ਕੀਤਾ ਲੁੱਟ ਕੇ ਕੀਤਾ ਉਹਨਾਂ ਹੁਕਮਰਾਨਾਂ ਨੇ ਪੰਜਾਬ ਦੀ ਧਰਤੀ ਨੂੰ ਬਹੁ ਲਹਾਨ ਕੀਤਾ ਅਸੀਂ ਇਸ ਧਰਤੀ ਤੇ ਪਿਆੜਾ ਹੋਏ ਸੀ ਇਸ ਧਰਤੀ ਪ੍ਰਤੀ ਸਾਡੇ ਫਰਜ਼ ਸੀਗੇ ਅਸੀਂ ਉਹ ਫਰਜ਼ ਅਦਾ ਕਰਨ ਦੀ ਕੋਸ਼ਿਸ਼ ਕੀਤੀ ਗੁਰੂ ਸਾਹਿਬਾਨ ਨੇ ਮੈਂ ਕਹਿੰਦਾ ਅਸੀਂ ਕੁਝ ਨਹੀਂ ਕੀਤਾ ਜੋ ਵੀ ਕੀਤਾ ਜੋ ਵੀ ਕਰਾਇਆ ਉਹ ਗੁਰੂ ਸਾਹਿਬਾਨ ਨੇ ਆਪ ਕਰਾਇਆ ਸਾਡੇ ਸਿਰ ਤੇ ਹੱਥ ਰੱਖਿਆ ਅਸੀਂ ਇਸ ਕਮਿਸ਼ਨਰਸ ਦੇ ਵਿੱਚ ਸ਼ਾਮਲ ਹੋਏ ਭਾਈ ਦਲਾਵਤ ਸਿੰਘ ਜਸ ਸਿੰਘ ਵਾਲਾ ਸ਼ਹੀਦ ਹੋ ਗਏ ਤੇ ਮੇਰੀ ਗ੍ਰਿਫਤਾਰੀ ਹੋ ਗਈ ਮੈਂ ਦੋ ਅੱਖਰ ਬਚਾ ਕੇ ਕੁਛ ਨਹੀਂ ਕਿਹਾ ਮੈਂ ਸੱਚ ਦੇ ਦੋ ਅੱਖਰ ਬੋਲੇ ਜੱਜ ਸਾਹਿਬ ਨੇ ਕਿਹਾ ਤੂੰ ਇਸ ਵਿੱਚ ਸਵਾਲ ਹੈ ਮੈਂ ਕਿਹਾ ਹਾਂਜੀ ਕਿਤੇ ਤੁਹਾਨੂੰ ਪਤਾ ਮੈਨੂੰ ਸਾਡੇ ਕਈ ਜੱਜ ਸਾਹਿਬਾਨ ਬਦਲੇ ਸਾਡੇ ਸਾਹਮਣੇ ਬੈਠੇ ਆ ਬੰਦੀ ਸਿੰਘ ਸਾਡੇ ਨਾਲ ਦੇ ਇਸ ਕੇਸੇ ਵਿੱਚ ਅੱਥਰ ਮੇਰੇ ਖਸਤਾ ਅੱਥਰ ਜਸ ਜਸ ਸਿੰਘ ਸਾਹਿਬ ਦੇ ਬਦਲੇ 12 ਸਾਲ ਕੇਸ ਚੱਲਿਆ ਮੈਂ ਦੋੱਖ ਸੱਚ ਦੇ ਬੋਲ ਕੇ ਵੀ 12 ਸਾਲ ਇੰਤਜ਼ਾਰ ਕਰ ਰਿਹਾ ਕਰਦਾ ਰਿਹਾ ਫੈਸਲੇ ਦਾ ਸ਼ਸ਼ਨ ਕੋਰਟ ਦੇ ਫੈਸਲੇ ਦਾ ਇੰਤਜ਼ਾਰ 12 ਸਾਲ ਕਰਦਾ ਰਿਹਾ ਮੈਨੂੰ ਜੱਜ ਸਾਹਿਬ ਇੱਕ ਜੱਜ ਸਾਹਿਬ ਕਹਿੰਦੇ ਬਲਵੰਤ ਸਿੰਘ ਮੈਨੂੰ ਪਤਾ ਤੂੰ ਸੱਚ ਬੋਲ ਰਿਹਾ ਤੈਨੂੰ ਪਤਾ ਤੈਨੂੰ ਸੱਚ ਦੀ ਕੀਮਤ ਚੁਕਾਣੀ ਪਏਗੀ ਮੈਂ ਕਿਹਾ ਜੱਜ ਸਾਹਿਬ ਮੈਨੂੰ ਪਤਾ ਕੁਦਰਤੀ ਮੈਂ ਕੋਈ ਸੋਚ ਸਮਝ ਕੇ ਨਹੀਂ ਸੀ ਬੇਟਾ ਮੈਂ ਕਿਹਾ ਨਾ ਤਾਂ ਮੈਂ ਪਹਿਲੀ ਵਾਰ ਇਸ ਦੁਨੀਆ ਤੇ ਆਇਆ ਆ ਆਖਰੀ ਵਾਰ ਆਇਆ ਇਸ सिलसिला चलता रहेगा अदालत बैठे ने लिख के देता फैसला मैं मंजूर है तीस अपनी अगली कार्रवाई शुरू करो मैं इसके खिलाफ कोई अपील नहीं करना चाहता उसके बाद ਹਾਈ ਕੋਰਟ ਨੇ ਫਿਰ ਉਹ ਸਜ਼ਾ ਨੂੰ ਕਨਫਰਮ ਕੀਤਾ ਫਿਰ ਮੇਰੇ ਡੈੱਥ ਵਾਰੰਟ ਜਾਰੀ ਹੋਈ ਮੌਤ ਦੀ ਸਜ਼ਾ ਤੇ ਜੋ ਸਮਾਸੀਗਾ ਉਸ ਸਮੇਂ ਮਾਰਚ 2012 ਦੇ ਵਿੱਚ ਸਾਰੇ ਖਾਲਸਾ ਪੰਥ ਨੇ ਕੇਸਰੀ ਝੰਡਾ ਲੜਾ ਕੇ ਉਸ ਸਜ਼ਾ ਨੂੰ ਤਾਂ ਰੋਕ ਦਿੱਤਾ ਪਰ ਸਾਡੇ ਹਾਲਾਤਾਂ ਦੇ ਵਿੱਚ ਕੋਈ ਫਰਕ ਨਹੀਂ ਆਇਆ ਤੁਸੀਂ ਤਾਂ ਢੰਡੇ ਚਾ ਲਾ ਕੇ ਆਪਣੇ ਘਰਾਂ ਨੂੰ ਜਾ ਬੜੇ ਸਾਡੀ ਫਾਂਸੀ ਦੀ ਚੱਕੀ ਦੇ ਕੋਈ ਹਾਲਾਤ ਨਹੀਂ ਬਦਲੇ ਅੱਜ ਵੀ 18 ਸਾਡਾ ਤੋਂ ਮੈਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਇਹ ਬੇਇੱਜ਼ਤੀ ਉਹ ਮਿੱਥਕੇ ਕਰ ਰਹੇ ਨੇ ਇਹ ਨਹੀਂ ਹੈ ਕਿ ਉਹਨਾਂ ਨੂੰ ਪਤਾ ਨਹੀਂ ਹੈ ਇਹ ਬੇਇੱਜ਼ਤੀ ਜੋ ਹੋ ਰਹੀ ਆ ਮਿੱਥਕੇ ਹੋ ਰਹੀ ਆ ਮੈਂ ਖਾਲਸਾ ਆਪਣੀ ਸਾਰੀਆਂ ਸ਼ਕਤੀਆਂ ਇੱਥੇ ਆਂ ਆ ਹੋ ਜਾਂ ਨੇ ਮੈਂ ਅੱਜ ਕਹਿਣਾ ਚਾਹਨਾ ਕਿ ਅੱਜ ਦੇ ਸਾਡੀਆਂ ਸੰਸਥਾਵਾਂ ਕਮਜ਼ੋਰ ਹੋ ਜਾਂਦੇ ਸਭ ਇਸ ਕਰਕੇ ਉਹ ਇਸ ਤਰ੍ਹਾਂ ਕਰਨ ਦਾ ਉਹਨਾਂ ਦੀ ਹਿੰਮਤ ਪੈ ਰਹੀ ਆ ਕਿਉਂਕਿ ਅਸੀਂ ਆਪਣੀਆਂ ਲੱਤਾਂ ਆਪਣੀਆਂ ਦੀ ਪਿੱਛਣ ਨੂੰ ਹਰ ਵਕਤ ਤਿਆਰ ਰਹਿਨੇ ਆ ਦੁਨੀਆ ਸਾਡੀਆਂ ਸਸ਼ਕਤਾਵਾਂ ਮਜ਼ਬੂਤ ਹੋਣ ਦੀਆਂ ਉਹ ਸਾਡੇ ਕੌਮੀ ਹਿੱਤ ਸਾਡੇ ਕੌਮੀ ਹੱਤ ਓਮੇ ਓਨੇ ਹੀ ਸੁਰੱਖਿਅਤ ਰਹਿਣਗੇ ਅੱਜ ਸੋਮਨੀ ਕਮੇਟੀ ਕ੍ਰਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਸਾਡੇ ਵੱਡੇ ਭਰਾ ਭਾਈ ਸਾਹਿਬ ਵੀ ਨੇ ਸ਼ਨਸ ਦੇ ਵਿੱਚ ਵੀ ਰਹੇ ਨੇ ਇਹ ਅੱਜ ਸਾਰਾ ਕੇਸ ਦੀ ਸਾਰੀ ਕਾਰਵਾਈ ਜਿੱਤੇ ਮੇਰੀ ਭੈਣ ਇਹ ਸਨਨ ਤੇ ਲੱਦੀ ਲੱਦੀ ਆ ਜੋ ਵੀ ਫੱਟੜਾ ਇਸ ਕਰਕੇ ਸ਼ਾਵਲੇ ਹੋ ਸਕੀ ਕਿਉਂਕਿ ਦਾ ਸਰੀਰ ਉਹਨੂੰ ਇਜਾਜ਼ਤ ਨਹੀਂ ਦਿੰਦਾ ਜਦੋਂ ਵਕੀਲ ਕਰਨ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਗਈ ਆ ਤੁਸੀਂ ਯਕੀਨ ਨਹੀਂ ਕਰਨਾ ਉਹਨੇ ਗੱਡੀਆਂ ਵਿੱਚ ਆਪਣਾ ਨਿਊ ਲੋਜਿਕ ਪੈਂਡਿੰਗ ਹੋਈ ਦਵਾਈ ਲੈਦੀ ਵਕੀਲਾ ਤੱਕ ਗਈ ਹੈ ਇਹਨੇ ਉਹ ਉਹਨੇ ਦੁੱਖ ਸਹਿਆ ਮੇਰੀ ਭੈਣ ਨੇ ਬੀਬੀ ਕਮਲਦੀਪ ਕੌਰ ਜੋਣਾ ਨੇ ਅੱਜ ਵੀ ਅਸੀਂ ਇੰਤਜ਼ਾਰ ਕਰ ਰਹੇ ਹਾਂ ਫੈਸਲੇ ਦਾ ਸੁਪਰੀਮ ਕੋਰਟ ਦੀ ਬੇਰਸ ਨਜ਼ਰ ਆ ਰਹੀ ਹੈ ਸਾਡੇ ਨਾਲ ਜੋ ਵੀ ਹੋ ਰਿਹਾ ਮਿੱਥ ਕੇ ਹੋ ਰਿਹਾ ਦੁਸ਼ਮਣ ਦੇ ਹੱਥ ਸਾਡੇ ਗਲਾਂ 'ਤੇ ਪੱਕਾ ਪੁੰਚੇ ਨੇ ਤੁਸੀਂ ਕਹੋ ਜਾਗਰੂਕ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਮੈਂ ਸਾਰਿਆਂ ਨੂੰ ਕਹਾਂ ਹਲਸਾ ਪੰਥ ਇੱਕ ਮੋਟ ਹੋਵੇ ਆਪਣੀ ਸ਼ਕਤੀ ਨੂੰ ਇਕੱਠੀ ਕਰੋ ਉਸ ਸ਼੍ਰਮਣੀ ਕਮੇਟੀ ਸਾਡੀ ਉਹ ਸੰਸਥਾ ਜੇ ਇਹ ਨਾ ਹੁੰਦੀ ਤਾਂ ਅੱਜ ਅਸੀਂ ਮੈਂ ਅੱਜ ਇੱਥੇ ਨਾ ਹੁੰਦਾ ਜੇ ਸ਼੍ਰਮਣੀ ਕਮੇਟੀ ਨਾ ਹੁੰਦੀ ਪਾਸੀ ਅਸੀਂ ਤਾਂ ਜਦੋਂ ਮੈਂ ਖੋਰ ਦਲ ਸੰਧੀ ਕਰਨਾ ਚਾਹਨਾ ਜਦੋਂ ਅਸੀਂ ਇਹ ਕੰਮ ਕਰਨ ਲੱਗੇ ਨਾ ਮੈਨੂੰ ਇੱਕ ਸਾਡੇ ਜ਼ਿੰਮੇਵਾਰ ਬੰਦੇ ਨੇ ਕਿਹਾ ਕਿ ਭਾਈ ਸਾਹਿਬ ਜੇ ਤੁਸੀਂ ਇਹ ਕੰਮ ਕਰਤਾ ਨਾ ਅਸੀਂ ਤੁਹਾਨੂੰ ਸੋਨੇ ਚਾਂਦੀ ਨਾਲ ਤੋਲ ਦੇਾਂਗੇ ਮੈਂ ਉਹਦੇ ਕਿਹਾ ਦੇਖ ਨਾ ਭਾਈ ਸਾਹਿਬ ਅਸੀਂ ਇਹ ਕੋਈ ਇਸ ਕਰਕੇ ਨਹੀਂ ਕਰ ਰਹੇ ਕਿ ਤੁਸੀ ਤੁਹਾਨੂੰ ਸੋਨੇ ਚਾਂਦੀ ਨਾਲ ਤੋਲ ਲੋਗੇ ਉਹ ਜਿਹੜਾ ਆਪਣੇ ਨਾਲ ਬੰਨ ਕੇ ਜਿਹਨੇ ਆਪਣਾ ਫਤਵ ਕਰਨਾ ਆਪਣੇ ਆਪ ਨੂੰ ਉਹਨੇ ਤੁਹਾਡੇ ਸੋਨੇ ਚਾਂਦੀ ਕੀ ਕਰਨੇ ਨੇ ਅਸੀਂ ਤਾਂ ਆਪਣੇ ਕੌਮ ਪ੍ਰਤੀ ਆਪਣੀ ਧਰਤੀ ਪ੍ਰਤੀ ਆਪਣੇ ਫਰਜ਼ ਅਦਾ ਕਰ ਰਹੇ ਹਾਂ ਇਸ ਕਰਕੇ ਅਸੀਂ ਇਹ ਕੰਮ ਦੇ ਵਿੱਚ ਸ਼ਾਮਲ ਹੋਏ ਆ ਤੁਸੀਂ ਯਕੀਨ ਕਰਨਾ ਉਹਨਾਂ ਲੋਕਾਂ ਨੇ 30 ਸਾਲ ਤੋਂ ਸਾਨੂੰ ਸੋਨੇ ਚਾਂਦੀ ਦਾ ਕੀ ਤੋਲਣਾ ਸੀ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਸੋਨ ਚਾਂਦੀ ਦਾ ਚੋਹ ਮੰਨੇ ਇਹ ਵਿੱਚ ਉਹਨਾਂ ਸਾਨੂੰ ਉਹਨਾਂ ਨੇ ਸਾਡੇ ਰੋੜੇ ਮਾਰੇ ਨੇ ਸਾਡੇ ਪੱਥਰ ਮਾਰੇ ਨੇ ਉਹਨਾਂ ਲੋਕਾਂ ਨੇ ਜਿਹੜੇ ਕਹਿੰਦੇ ਸਾਨੂੰ ਸੋਨੇ ਚਾਂਦੀ ਦਾ ਤੋਲ ਦੇਾਂਗੇ ਇਹ ਸਾਡੀ ਕੌਮ ਦੇ ਹਾਲਾਤ ਨੇ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਦੁਸ਼ਮਣ ਤੋਂ ਬਚੋ ਦੁਸ਼ਮਣ ਆਦਰ ਸਾਹਿਬ ਸਾਡੇ ਵਿੱਚ ਹੀ ਬੈਠਾ ਇਸਕਾ ਕਰਕੇ ਬੇਨਤੀ ਹੈ ਕਿ ਆਪਣੀਆਂ ਸੰਸਥਾਵਾਂ ਨੂੰ ਸ੍ਰੀ ਤਾਲਟਖ ਸਾਹਿਬ ਨੂੰ ਉੱਚਾ ਉਮਰ ਤਾਕਤਵਰ ਬਣਾਓ ਸ਼ਰਮਣੀ ਕਮੇਟੀ ਨੂੰ ਤਾਕਤਵਰ ਬਣਾਓ ਤਾਂ ਹੀ ਅਸੀਂ ਸਖਤ ਰ੍ਹਾਂਗੇ ਅੱਜ ਵੀ ਸੁਪਰੀਮ ਕੋਰਟ ਦੇ ਵਿੱਚ ਇਹ ਚੱਲ ਰਿਹਾ ਇਸ ਕਰਕੇ ਮੈਂ ਜ਼ਿਆਦਾ ਕੁਝ ਨਹੀਂ ਬੋਲਣਾ ਮੈਂ ਤੁਸੀਂ ਸਾਰੇ ਮੇਰੇ ਇੱਥੇ ਬਹੁਤ ਸ਼ਕਤੀਤਾ ਆਇਆ ਹੋ ਤੁਹਾਡਾ ਪਿਆਰ ਸਤਿਕਾਰ ਦੇਖ ਕੇ ਮੈਂ ਕਿਸੇ ਦਾ ਨਾਮ ਲੈ ਕੇ ਕਿਸੇ ਦੂਸਰੇ ਨੂੰ ਛੋਟਾ ਨਹੀਂ ਕਰਨਾ ਚਾਹੁੰਦਾ ਸਾਰਿਆਂ ਦਾ ਪਿਆਰ ਸਤਿਕਾਰ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਆ ਕੇ ਖੜੇ ਹੋ ਸਮਾਂ ਬਹੁਤ ਸੀਮਤ ਹੈ ਸਾਰਿਆਂ ਨੂੰ ਮਿਲਣ ਦੀ ਵੀ ਸਾਰਿਆਂ ਦੀ ਬੇਨਤੀ ਹੈ ਇਸ ਕਰਕੇ ਮੈਂ ਆਪਣੇ ਭਰਾ ਤਲਵੰਦ ਸਿੰਘ ਦੇ ਅੰਤਮ ਅਰਦਾਸ ਦੇ ਸ਼ਾਮਲ ਹੋਣ ਆਇਆ ਤੁਹਾਨੂੰ ਸਾਰਿਆਂ ਨੂੰ ਮੈਂ ਕੋਟਨ-ਕੋਟਨ ਧੰਨਵਾਦ ਕਰਦਾ ਸਿੰਘ ਸਾਹਿਬ ਤੇਰੇ ਨਾਲ ਹੀ ਖੜੇ ਨੇ ਇਹਨਾਂ ਦਾ ਅਸ਼ੀਰਵਾਦ ਹਮੇਸ਼ਾ ਸਾਡੇ ਨਾਲ ਰਹਿੰਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਰਹੇ ਨੇ ਇਹ ਵੀ ਸਾਡੇ ਹਮੇਸ਼ਾ ਨਾਲ ਜੰਦੇ ਨੇ ਮੈਂ ਸਾਰਿਆਂ ਦਾ ਕੋਟਨ-ਕੋਟਨ ਧੰਨਵਾਦ ਕਰਦਾ ਤੇ ਇਹ ਯਕੀਨ ਦਿਵਾਉਣਾ ਦੇਖੋ ਦਸ਼ਮਣੋ ਦਸ਼ਮਣ ਕੀ ਕਹਿ ਦਸ਼ਮਣ ਕਹਾਂ ਮੈਂ ਹੁਕਮ ਆਰਾਮ ਕਹਾਂ ਬੋਲੇ ਸੋਨਿਆ ਕਾਲੋ ਮੈਂ ਉਹ ਮੈਨੂੰ ਕਹਿ ਰਹੇ ਨੇ ਤੂੰ ਝੂਠ ਬੋਲ ਤੂੰ ਸੱਚ ਮੈਂ ਕਿਹਾ ਮੈਂ ਜੋ ਕੀਤਾ ਮੈਂ ਉਹਨੂੰ ਸਵੀਕਾਰ ਕਰਦਾ ਉੱਕੇ ਨਹੀਂ ਤੂੰ ਸਵਿਧਾਨ ਨੂੰ ਨਹੀਂ ਮੰਨਦਾ ਮੈਂ ਕਿਹਾ ਸਵਿਧਾਨ ਨੂੰ ਮਰਨਾ ਕੀ ਹੁੰਦਾ ਕਹਿੰਦੇ ਵਕੀਲ ਕਰ ਫਿਰ ਅਦਾਲਤ ਵਿੱਚ ਕੇਸ ਲੜ ਇਹ ਕਹਿ ਕਿ ਮੈਂ નિર્ਦੋਸ਼ ਆ ਹੀ ਮੈਂ ਕਿਹਾ ਤੁਹਾਡਾ ਸੰਵਿਧਾਨ ਝੂਠੇ ਧੋਖੇ ਦੀ ਪੁਸ਼ਤ ਨਹੀਂ ਕਰ ਰਿਹਾ ਮੇਰੇ ਗੁਰੂ ਨੇ ਤਾਂ ਮੈਨੂੰ ਇਹ ਸਿਖਾਇਆ ਕਿ ਸੱਚ ਦੇ ਮਾਰਗ ਤੇ ਚੱਲਣਾ ਸੱਚ ਦੇ ਦਾ ਗੋਇਆ ਕਰ ਲੈ ਮੈਂ ਜੋ ਕੀਤਾ ਮੈਂ ਸਵੀਕਾਰ ਕਰ ਲਿਆ ਤੁਸੀਂ ਆਪਣਾ ਫੈਸਲਾ ਸੁਣਾ ਦਿਓ ਬਣਾ ਦਿਓ ਫੈਸਲਾ ਤੁਹਾਡੇ ਹੱਥ ਵਿੱਚ ਆ ਪਰ ਉਹ ਮੈਨੂੰ 18 ਸਾਲਾਂ ਤੋਂ ਫਾਸੀ ਚੱਕੀ ਵਿੱਚ ਬਿਠਾ ਕੇ ਇੰਤਜ਼ਾਰ ਕਰਵਾ ਰਹੇ ਨੇ ਮੇਰੇ ਸਤਿਗੁਰੂ ਪਰਖ ਰਹੇ ਨੇ ਸਤਿਗੁਰ ਕਿਰਪਾ ਕਰਨ ਉਹਨਾਂ ਨੂੰ ਇਹ ਪਤਾ ਨਹੀਂ ਹੈ ਕਿ ਦੋ ਗੁਰੂ ਸਾਹਿਬਾਨਾਂ ਦਾ ਜਿੱਥੇ ਅਸ਼ੀਰਵਾਦ ਹੋਏ ਉੱਥੇ ਫਿਰ ਕੋਈ ਕਿਸੇ ਇੰਤਕਾਰ ਦੀ ਕੋਈ ਬਾੜੀ ਮੌਤਾ ਨਹੀਂ ਦਿੰਦੀ ਹੈਗੀ ਇਸ ਕਰਕੇ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ ਮੇਰੇ ਕੋਲ ਸ਼ਬਦ ਨਹੀਂ ਹੈ ਕਿਉਂਕਿ ਜਦੋਂ ਬੰਦਾ ਇੰਨੇ ਸਾਲਾਂ ਬਾਅਦ ਇੱਕ ਵਾਰ ਬਾਹਰ ਨਿਕਲਦਾ ਇੰਨਾ ਤੁਹਾਡਾ ਪਿਆਰ ਦੇਖਦਾ ਤਾਂ ਅੱਧਾ ਕ ਦਿਮਾਗ ਤਾਂ ਵੈਸੇ ਹੀ ਸਨ ਹੋ ਜਾਂਦਾ ਕੋ ਬੋਲਣ ਦੀ ਓਪਨੀ ਰਹਿੰਦੀ ਇਸ ਕਰਕੇ ਸਾਰਿਆਂ ਦਾ ਸਿੰਘ ਸਾਹਿਬ ਜੀ ਸਾਰੇ ਕੁਰਾਮ ਦਾਸ ਦੇ ਘਰ ਤੋਂ ਬਹੁਤ سارے ਸਿੰਘ ਆਏ ਨੇ ਸੁਮਣੀ ਕਮੇਟੀ ਦੇ ਸਾਡੇ ਮੈਂਬਰ ਸਰਵਾਨ ਸਾਰੇ ਜਿਹੜੇ ਆ ਸਾਹਿਬ ਬੈਠੇ ਨੇ ਤਾਂ ਮੇਰੇ ਛੋਟੇ ਭਰਾ ਨੇ ਅਸੀਂ ਇਕੱਠੇ ਸਮਾਗਤੀ ਕੀਤੀ ਤਾਂ ਇਹਨਾਂ ਦਾ ਪਰਿਵਾਰ ਦਾ ਮੇਰਾ ਸੰਬੰਧ ਪਰਿਵਾਰਕ ਸੰਬੰਧ ਹੀ ਆ ਇਹਨਾਂ ਦਾ ਧੰਨਵਾਦ ਤਾਂ ਕੋਈ ਜੂਰੀ ਨਹੀਂ ਆ ਕਰਨਾ ਸਾਰਿਆਂ ਦਾ ਧੰਨਵਾਦ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਨੂੰ ਅਸ਼ੀਰਵਾਦ ਦਿੱਤਾ ਤੁਹਾਡਾ ਕੋਟਨ ਕੋਟਨ ਧੰਨਵਾਦ ਆਕਾਰ ਫਰਕ ਵਾਹਿਗੁਰੂ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਚ ਨਵਾਸ ਬਖਸ਼ੇ ਪਿੱਛੇ ਸਾਰਿਆਂ ਨੂੰ ਸ਼ਕਤੀ ਦੇਣ ਵਿਚਰਨ ਦੀ ਅੱਗੇ ਜੀਵਨ ਦੇ ਵਿੱਚ ਚੱਲਣ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ алябар <laughs> чистоика ਥੈਂਕ ਯੂ ਸਾਹਿਬ ਜੀ ਜਥੇਦਾਰ ਸ੍ਰੀ ਤੌਪਕ ਸਾਹਿਬ ਜੀ ਗਿਆਨੀ ਰਗਵੀਰ ਸਿੰਘ ਜੀ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਕਮੇਟੀ ਦੇ ਪ੍ਰਮੁੱਖ ਇਰਾਨ ਸਰਦਾਰ ਅਕਰ ਪਰਿੰਦਰ ਸਿੰਘ ਜੀ ਧਾਮੀ ਜੀ ਹੋਰ ਬਹੁਤ ਸਾਰੀਆਂ ਸਖਸ਼ੀਤਾਵਾਂ ਇੱਥੇ ਅੱਜ ਆਈਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਬੈਠੀ ਹੈ ਔਰ ਬਹੁਤ ਸਾਰੇ ਸ਼ਖਸੀਤਾ ਨੇ ਉਹਨਾਂ ਸਾਰਿਆਂ ਨੂੰ ਮਹਿਮਾਨ ਮੰਡਕਾ ਬਹੁਤ ਲੰਬਾ ਹੋ ਜਾਏਗਾ ਕਿ ਸਾਰਿਆਂ ਪੰਡਤਾਂ ਨੇ ਮੇਰੀਆਂ ਬਜ਼ੁਰਗਾਂ ਮੇਰੀਆਂ ਪੜਾ ਮੇਰੀਆਂ ਮਾਮਾ ਮੇਰੇ ਭਰਾ ਬੱਚੇ ਸਾਰਿਆਂ ਨੂੰ ਘਰ ਭੱਜੇ ਪਰਵਾਣ ਹੋ ਰਹੀ ਵਾਹਿਗੁਰੂ ਜੀ ਦਾ ਫਤਵਾ ਵਾਹਿਗੁਰੂ ਜੀ ਦਾ ਫਤਵਾ ਲੁੱਕ ਦੀ ਇਸ ਘੜੀ ਦੇ ਵਿੱਚ ਜਿਸ ਤਰ੍ਹਾਂ ਸਮੁੱਚਾ ਖਾਲਸਾ ਬੰਦ ਪਰਿਵਾਰ ਦੇ ਨਾਲ ਆ ਕੇ ਖੜਾ ਹੋਇਆ ਇਹ ਬਹੁਤ ਸਕੂਲ ਮਸੂਰ ਹੁੰਦਾ ਹੈ ਮੇਰੇ ਭਰਾ ਇੰਜੀਨੀਅਰ ਭਾਈ ਗਰਮੀਤ ਸਿੰਘ ਜੀ ਇੰਜੀਨੀਅਰ ਤੇ ਭਾਈ ਸਮਸ਼ੀਰ ਸਿੰਘ ਜੀ ਵੀ ਇੱਥੇ ਆਏ ਨੇ ਉਹਨਾਂ ਨੇ ਵੀ